ਮਹੱਤਵਪੂਰਨ ਮੰਨਿਆ ਗਿਆ ਹੈ। ਉਤਪਤੀ ਪੁਸਤਕ ਤੋਂ ਲੈ ਕੇ ਪ੍ਰਕਾਸ਼ ਦੀ ਪੁਸਤਕ ਤੱਕ ਨੌਂ ਅਧਿਆਏ ਦੇ ਤੱਕ ਦਾ ਪਾਣੀ ਦਾ ਜ਼ਿਕਰ ਆਇਆ। ਤੁਸੀਂ ਆਪਣੀ ਸੇਵਕਾਈ ਦੇ ਸ਼ੁਰੂ ਦੇ ਵਿੱਚ ਪਾਣੀ ਦਾ ਇੱਕ ਬਪਤਿਸਮਾ ਲਿਆ ਤੇ ਜਦੋਂ ਤੁਸੀਂ ਸੇਵਕਾਈ ਦੇ ਆਰੰਭ ਦੇ ਵਿੱਚ ਪਾਣੀ ਦੀ ਇੱਕ ਮੈਂ ਬਣਾਈ ਔਰ ਖੁਦਾ ਸਲੀਬ ਦੇ ਮੌਤ ਦੇ ਵੇਲੇ ਵੀ ਤੁਸੀਂ ਕਿਹਾ ਮੈਂ ਪਿਆਸਾ ਹਾਂ, ਤੇ ਜਦੋਂ ਤੁਸੀਂ ਸਲੀਬ ਦੇ ਵਿੱਚੋਂ ਅਸਲੀ ਚ ਦੇਖਿਆ ਮੰਦਰ ਲਹੂ ਤੇ ਪਾਣੀ ਵਗਿਆ। ਪਾਣੀ ਦੇ ਨਾਲ ਹੀ ਤੇਰੇ ਕਲਾਮ ਚ ਲਿਖਿਆ, ਜਦੋਂ ਤੂੰ ਕੋਈ ਜਲ ਤੇ ਆਤਮਾ ਨਾਲ ਬਪਤਿਸਮਾ ਨਹੀਂ ਲਵੇਗਾ, ਉਸ ਸਵਰਗ ਰਾਜ ਜਾਣਾ ਤਾਂ ਦੂਰ ਦੀ ਗੱਲ, ਵੇਖ ਨਹੀਂ ਸਕਦਾ। ਔਰ ਖੁਦਾ ਪਿਤਾ ਪਰਮੇਸ਼ਰ ਪਾਣੀ ਜਿਹਾ ਇੱਕ ਅਹ, ਪ੍ਰਭੂ ਦੀ ਵਸਤੂ ਹੈ ਕਿ ਜਿਹੜੀ ਸਾਡੀ ਬੁਨਿਆਦੀ ਜ਼ਰੂਰਤ ਹੈ, ਜਿਹੜੀ ਸਾਡੀ ਸਰੀਰਕ, ਸਾਡੇ ਆਤਮਿਕ ਔਰ ਸਾਡੇ ਵਸਤਰਾਂ ਦੀ ਅਹ, ਪ੍ਰਭੂ ਗੰਦਗੀ ਨੂੰ ਸਫਾਈ ਕਰਦਾ ਹੈ ਤੇ ਨਾਲ ਦੀ ਨਾਲ ਰੁੱਖਾਂ ਪਸ਼ੂਆਂ ਪੰਛੀਆਂ ਨੂੰ ਵੀ ਜੀਵਨ ਦਿੰਦਾ ਹੈ। ਖੁਦਾ ਪਿਤਾ ਪਰਮੇਸ਼ਰ ਅੱਜ ਤੁਹਾਡੇ ਸ੍ਰੇਸ਼ਟ ਪਾਸਟਰ ਮਨਜੀਤ ਜੀ, ਪਾਸਟਰ ਸੰਦੀਪ ਜੀ ਔਰ ਪੂਰੀ ਟੀਮ ਦੇ ਵੱਲੋਂ ਖੁਦਾਵੰਦ ਪਿਆਰੇ ਪ੍ਰਭੂ ਸਾਡੀ Heavens mandate ਫਾਊਂਡੇਸ਼ਨ ਪਿਤਾ ਪਰਮੇਸ਼ਰ ਇਸ ਸੰਸਥਾ ਦੇ ਵੱਲੋਂ ਜੋ ਵੀ ਇਹ ਉਪਰਾਲਾ ਕੀਤਾ ਗਿਆ, ਬਹੁਤ ਹੈ ਖੁਦਾਵੰਦ ਦੀ ਬਰਕਤ ਹੈ ਤੇ ਨੌਜਵਾਨਾਂ ਨੂੰ ਗਰਮੀ ਦੇ ਮੌਸਮ ਤੋਂ ਬਚਾਉਣ ਟੀਮ ਦਾ ਜਿਨ੍ਹਾਂ ਨੇ ਸੇਵਾ ਇੱਥੇ ਕੀ ਕਰਨੀ ਹੈ, ਪ੍ਰਭੂ ਸਭ ਨੂੰ ਬੜੀ ਬਰਕਤ ਹੈ ਤੇਰੀ ਕਿਰਪਾ ਦੀ ਸੇਵਾ ਤੇਰੇ ਘਰ ਚ ਮਨਜ਼ੂਰ ਹੋਵੇ ਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਸੇਵਾ ਲਈ ਹੈ ਉਹਨਾਂ ਨੂੰ ਵੀ ਬੜੀ ਬਰਕਤ ਹੈ। ਤੇਰੀ ਕਿਰਪਾ ਹੋਵੇ ਯੀਸ਼ੂ ਦਾ।
ਹੋ ਇੰਨੇ ਨੇ ਉਪਕਾਰ ਯਿਸੂ ਜਿਹਨੂੰ ਗਿਣਿਆ ਜਾਵੇ ਨਾ। ਤੂੰ ਕਿਰਪਾ ਦਾ ਏ ਸਾਗਰ ਜਿਹਨੂੰ ਮਿਣਿਆ ਜਾਵੇ ਨਾ। ਹੋ ਇੰਨੇ ਨੇ ਉਪਕਾਰ ਯਿਸੂ ਜਿਹਨੂੰ ਗਿਣਿਆ ਜਾਵੇ ਨਾ। ਤੂੰ ਕਿਰਪਾ ਦਾ ਏ ਸਾਗਰ ਜਿਹਨੂੰ ਮਿਣਿਆ ਜਾਵੇ ਨਾ।
ਰੂਹ ਤੇਰੇ ਦਿਆਂ ਫਜ਼ਲਾਂ ਨਾਲ ਯਿਸੂ ਮੈਨੂੰ ਭਰ ਦਿੱਤਾ। ਰੂਹ ਤੇਰੇ ਦਿਆਂ ਫਜ਼ਲਾਂ ਨਾਲ ਯਿਸੂ ਮੈਨੂੰ ਭਰ ਦਿੱਤਾ।
ਮੈਂ ਨਾ ਸੋਚ ਨਹੀਂ ਸਕਦਾ ਤੂੰ ਯਿਸੂ ਜਿੰਨਾ ਕਰ ਦਿੱਤਾ।
ਮੈਂ ਨਾ ਸੋਚ ਨਹੀਂ ਸਕਦਾ ਤੂੰ ਯਿਸੂ ਜਿੰਨਾ ਕਰ ਦਿੱਤਾ।
ਮੈਂ ਨਾ ਸੋਚ ਨਹੀਂ ਸਕਦਾ ਤੂੰ ਯਿਸੂ ਜਿੰਨਾ।
ਇੱਕ ਵਾਰ ਫਿਰ ਅਸੀਂ ਖੁਦਾਵੰਦ ਯਿਸੂ ਮਸੀਹ ਦੇ ਅਜ਼ੀਮ ਨਾਮ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਖੁਸ਼ਾਮਦੀਦ ਕਹਿੰਦੇ ਹਾਂ ਔਰ ਖੂਬਸੂਰਤ ਨਾਮ ਦੇ ਵਿੱਚ ਪਿਆਰ ਭਰੀ ਜੈ ਮਸੀਹ ਦੀ ਆਖਦੇ ਹਾਂ। ਪਾਣੀ ਦੀ ਸੇਵਾ ਜਿਹੜੀ ਹੈ, ਜਿੰਨੇ ਵੀ ਸੇਵਾਦਾਰਾਂ ਨੇ ਨਿਭਾਈ, ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਔਰ ਤਮਾਮ ਅੱਡਾ ਨਿਵਾਸੀ ਭੈਣੀ ਮੀਰਖਾ ਸ਼ਾਸਨ ਪ੍ਰਸ਼ਾਸਨ ਦਾ ਸਹਿਯੋਗ ਮਿਲਿਆ ਔਰ ਵਧੀਆ ਤਰੀਕੇ ਦੇ ਨਾਲ ਜਿਹੜੀ ਸੇਵਾ ਜਿਹੜੀ ਆ ਉਹ ਸੰਪੰਨ ਹੋਈ। ਸਵੇਰ ਤੋਂ ਲੈ ਕੇ ਹੁਣ ਤੱਕ ਮੈਂ ਸ਼ੁਕਰਗੁਜ਼ਾਰ ਹਾਂ ਸਾਰੀ ਜਿੰਨੀ ਵੀ ਟੀਮ ਦਾ, ਪ੍ਰਭੂ ਦੇ ਦਾਸ ਸਾਂ ਦਾ ਵੀ। ਔਰ ਅਸੀਂ ਨਾ ਪਾਣੀ ਦੇ ਨਾਲ ਨਾਲ ਵੀ ਜਿਹੜੀ ਸਵੱਛ ਭਾਰਤ ਦੇ ਅਨੁਸਾਰ ਦੇ ਤਹਿਤ ਅਸੀਂ ਨਾਲੋਂ ਨਾਲ ਪਾਣੀ ਪਿਲਾ ਕੇ ਔਰ ਜਿੰਨਾ ਵੀ ਖਾਲੀ ਡਿਸਪੋਜ਼ਲ ਗਲਾਸੀਆਂ ਜਿਹੜੀਆਂ ਸੀਗੀਆਂ ਉਹਨਾਂ ਨੂੰ ਅਸੀਂ ਨਾਲੋਂ ਨਾਲ ਇਕੱਠਾ ਕੀਤਾ ਗਿਆ ਤਾਂ ਕਿ ਖਲਾਰਾ ਨਾ ਪਵੇ। ਸੋ ਇਹ ਸਾਡਾ ਫਰਜ਼ ਬਣਦਾ ਕਿ ਭਾਰਤ ਸਾਡਾ ਪਖਾਨ ਹੈ, ਪੰਜਾਬ ਤੇ ਭਾਰਤ ਨੂੰ ਆਓ ਰਲ ਕੇ ਖੁਸ਼ਹਾਲ ਬਣਾਈਏ ਔਰ ਸਾਰੇ ਜਿਹੜਾ ਇਹ ਸੰਸਥਾ ਦਾ ਸਾਥ ਦਿਓ ਤਾਂ ਕਿ ਮਿਲ ਕੇ ਆਪਾਂ ਲੋਕਾਂ ਦੀ ਦੁਆਵਾਂ ਦੇ ਹਿੱਸੇਦਾਰ, ਬੱਤੀਦਾਰ ਬਣ ਸਕੀਏ।
ਮੇਰੇ ਘਬਰਾਏ ਦਿਲ ਅੰਦਰ ਨਾ ਆਸ ਦਾ ਦੀਵਾ ਜਗਦਾ ਸੀ।
ਬਹੁਤ ਬਹੁਤ ਮਿਹਰਬਾਨੀ ਜੀ, thank you, ਧੰਨਵਾਦ ਜੀ।
ਨਾ ਆਸ ਦਾ ਦੀਵਾ ਜਗਦਾ ਸੀ।
ਤੂੰ ਛੱਡਿਆ ਨਹੀਂ ਤੂੰ।